ਪਰਿਵਾਰ ਵਾਲੇ ਨਹੀਂ ਹੋ ਰਹੇ ਸੀ ਤਿਆਰ, ਵਿਆਹ ਵਾਲਾ ਮੁੰਡਾ ਅੱਕ ਕੇ ਕਰਨ ਲੱਗਿਆ ਆਹ ਕੰਮ। ਦੋਸਤੋ, ਅਕਸਰ ਹੀ ਬਹੁਤ ਸਾਰੇ ਵਿਆਹਾਂ ਵਿੱਚ ਬਰਾਤਾਂ ਵਿਆਹ ਵਾਲੇ ਮੁੰਡੇ ਕਰਕੇ ਲੇਟ ਹੋ ਜਾਂਦੀਆਂ ਨੇ, ਪਰ ਹੁਣ ਇਸ ਬਰਾਤ ਵਿੱਚ ਹੋਇਆ ਬਿਲਕੁਲ ਉਲਟ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਬਰਾਤੀਆਂ ਨਾਲ ਤਾਸ਼ ਖੇਡਦਾ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਮੁੰਡਾ ਆਪਣੇ ਵਿਆਹ ਵਾਲੇ ਦਿਨ ਸਵੇਰੇ ਜਲਦੀ ਉੱਠ ਕੇ ਸਾਰਿਆਂ ਤੋਂ ਪਹਿਲਾਂ ਤਿਆਰ ਹੋ ਜਾਂਦਾ ਏ। ਸਾਰੇ ਸ਼ਗਨ ਕਰਵਾ ਕੇ ਆਪਣੇ ਸਿਰ ਸਿਹਰਾ ਵੀ ਬਣਵਾ ਲੈਂਦਾ ਏ ਅਤੇ ਜਦੋਂ ਇਸ ਦੇ ਸਿਹਰਾ ਬੰਨਿਆ ਹੁੰਦਾ ਹੈ, ਉਦੋਂ ਅੱਧੇ ਰਿਸ਼ਤੇਦਾਰ ਸੁੱਤੇ ਪਏ ਹੁੰਦੇ ਨੇ। ਮੁੰਡਾ ਤਿਆਰ ਹੋ ਕੇ ਪਰਿਵਾਰ ਨੂੰ ਕਹਿਣ ਲੱਗ ਜਾਂਦਾ ਹੈ ਕਿ ਚਲੋ ਹੁਣ ਜਲਦੀ ਹੋ ਜਾਓ ਤਿਆਰ, ਆਪਾਂ ਲੇਟ ਨਾ ਹੋ ਜਾਈਏ। ਪਰ ਜਦੋਂ ਇਸ ਦੀ ਕੋਈ ਨਹੀਂ ਸੁਣਦਾ ਤਾਂ ਮੁੰਡਾ ਅੱਕ ਕੇ ਕੁਝ ਬੰਦਿਆਂ ਨਾਲ ਬੈਠ ਕੇ ਤਾਸ਼ ਖੇਡਣ ਲੱਗ ਜਾਂਦਾ ਏ ਅਤੇ ਕਹਿੰਦਾ ਹੈ ਕਿ ਮੈਂ ਬਿਲਕੁਲ ਤਿਆਰ ਹਾਂ, ਜਦੋਂ ਬਰਾਤ ਚਾੜਨੀ ਹੋਈ ਦੱਸ ਦਿਓ। ਸੋ ਇਸ ਵੀਡੀਓ ਨੂੰ ਦੇਖ ਕੇ ਲੋਕ ਕਹਿ ਰਹੇ ਨੇ ਕਿ ਬਰਾਤ ਲੇਟ ਹੁੰਦੀ ਤਾਂ ਦੇਖੀ ਸੀ, ਪਰ ਇਹ ਪਹਿਲਾ ਮੁੰਡਾ ਏ ਜੋ ਅੱਧੇ ਰਿਸ਼ਤੇਦਾਰਾਂ ਦੇ ਸੁੱਤੇ ਪਏ ਤੇ ਹੀ ਤਿਆਰ ਹੋ ਗਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।